ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ। ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਦੋਵੇਂ ਤੀਜੇ ਤੀਜੇ ਸੂਬੇ ਆ। ਇੱਕ ਤੀਜਾ ਸੂਆ ਦੋਸਤੋ ਸੂਈ ਆ, ਬਿਲਕੁਲ ਤਾਜੀ ਸੱਜਰ। ਸੋ ਚੰਗੇ ਦੁੱਧ ਤੇ ਇਸ ਵਕਤ ਚੱਲ ਰਹੀ ਆ। ਸੋ ਬਾਕੀ ਪੂਰੀ ਡਿਟੇਲ ਖੁੱਲ੍ਹ ਕੇ ਗੱਲਬਾਤ ਹੋਊਗੀ ਵੀਰ ਗੁਰਪ੍ਰੀਤ ਦੇ ਨਾਲ, ਓਨਰ ਆ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਇੱਕ ਦੋਸਤੋ ਤੀਜਾ ਸੂਆ ਸੂਣ ਵਾਲੀ ਇਹ ਤੁਸੀਂ ਸਾਹਮਣੇ ਮੱਝ ਦੇਖ ਰਹੇ ਜੇ, ਇਹ ਤਿਆਰੀ ਵਾਲੀ ਆ ਹਜੇ। ਤੇ ਘਰਿਆਲੇ ਤੁਸੀਂ ਵਿਜ਼ਿਟ ਕਰਨੀ ਆ। ਘਰਿਆਲਾ ਪਿੰਡ ਆ ਦੋਸਤੋ, ਪੱਟੀ ਤੋਂ ਥੋੜੀ ਦੂਰੀ ਆ ਘਰਿਆਲੇ ਦੀ। ਪੱਟੀ ਮੋੜ ਤੋਂ ਇੱਕ ਸੜਕ ਦੋਸਤੋ ਨਿਕਲਦੀ ਆ, ਘਰਿਆਲਾ, ਬਰਨਾਲਾ, ਵਲਟੋਹਾ, ਇਹ ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦੇ ਆ ਤੇ ਖੇਮਕਰਨ ਨੂੰ ਸੜਕ ਜਾਂਦੀ ਆ। ਅੱਜ ਤਰੀਕ 4 ਅਗਸਤ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ 12:30 ਪੌਣੇ 1 ਵਜੇ ਦਾ ਸਮਾਂ ਹੈ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ। ਸੋ ਬਾਕੀ ਮੇਰਾ ਵੀਰ ਜਿਹੜਾ ਵੀ ਕੋਈ ਖਰੀਦਦਾਰ ਆ ਰਿਹਾ, ਸੋ ਕਾਫੀ ਵੀਰਾਂ ਦੀ ਡਿਮਾਂਡ ਇੱਕ ਇੱਛਾ ਹੁੰਦੀ ਆ ਵੀ ਘਰ ਦੇ ਵਿੱਚੋਂ, ਘਰੇਲੂ ਘਰ ਦੇ ਵਿੱਚੋਂ ਪਸ਼ੂ ਖਰੀਦੇ ਜਾਣ, ਠੀਕ ਆ ਜੀ। ਇੱਕ ਬਿਲਕੁਲ ਸਹੀ ਤੇ ਸਟੀਕ ਜਿਹੜੀ ਆ ਪੂਰੀ ਜਾਣਕਾਰੀ ਮਿਲ ਜਾਂਦੀ ਹੈ ਤੁਹਾਨੂੰ, ਉਹ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਆਓ ਚੱਲਦੇ ਆ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੈ?
ਹਾਂਜੀ ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਹੈ ਵੀਰੇ। ਅੱਛਾ ਵੀਰ ਗੁਰਪ੍ਰੀਤ, ਜਿੱਦਾਂ ਤੁਸੀਂ ਮੈਨੂੰ ਦੱਸਤਾ ਸੀ ਵੀ ਅੱਜ ਆਪਣੇ ਵੈਸੇ ਘਰੋਂ ਹੀ ਆਪਾਂ ਜਿਹੜੇ ਦੋ ਐਨੀਮਲ ਸੇਲ ਕਰਦੇ ਪਏ ਆ, ਤੇ ਵੈਸੇ ਪਸ਼ੂ ਜਿੰਨੇ ਵੀ ਆਪਣੇ ਕੋਲ ਸਾਰੇ ਵੈਸੇ ਹੈ ਮੋਹਰਾ ਬਰੀਡ ਦੇ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੋਹਰਾ ਬਰੀਡ ਦੇ ਹੀ ਆ ਜੀ ਸਾਰੇ ਪਸ਼ੂ ਆਪਣੇ ਕੋਲ ਘਰੇ।
ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਇੱਧਰੋਂ ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਥੋੜਾ ਜਿਹਾ ਦਿਖਾ ਦਿੰਦਾ, ਇੱਧਰੋਂ ਜ਼ੂਮ ਕਰਕੇ ਆਹ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ, ਬੋਰਡ ਤੇ ਬਿਲਕੁਲ ਥੱਲੇ ਜਿਹੜੇ ਪਸ਼ੂ ਵੀਰ ਨੇ ਬੰਨੇ ਆ ਤੇ ਘਰ ਦੇ ਘਰੇਲੂ ਪਸ਼ੂ ਆ।
ਹਾਂਜੀ।
ਤੇ ਅੱਜ ਜਿਹੜੇ ਪਸ਼ੂ ਤਿਆਰੀ ਵਾਲੇ ਸੀਗੇ ਉਹ ਇਹ ਦੋ ਨਗ ਨੇ। ਇੱਕ ਤਾਂ ਜਿਹੜੀ ਮੱਝ ਸੂਈ ਆ ਵੀਰ ਗੁਰਪ੍ਰੀਤ, ਜਿਹੜੀ ਸੂਈ ਮੱਝ, ਇਹ ਸੂਆ ਕਿੰਨਵਾਂ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਇਹਦੀ ਪੂਰੀ ਡਿਟੇਲ ਆਪਣੇ ਵੀਰਾਂ ਨੂੰ ਦੱਸ ਦਈਏ ਤਾਂ ਜੋ ਇੱਥੇ ਕੋਈ ਵੀਰ ਆਉਣਾ ਜਿੰਨੇ।
ਇਹ ਤੀਜਾ ਸੂਆ ਜੀ, ਤੇ ਇਸ ਟਾਈਮ ਤੇ ਇਹਦੇ ਥੱਲੇ 13 ਲੀਟਰ ਦੁੱਧ ਤਿਆਰ ਆ। ਕੋਈ ਇੱਕ ਟਾਈਮ ਚੋਗੇ ਕਰ ਲੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ।
ਹਾਂਜੀ
ਨੈਟ ਇਹਦੇ ਥੱਲੇ 13, ਤੁਸੀਂ 12 ਮੰਨ ਕੇ ਚੱਲੋ, ਪਰ 13 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ।
ਠੀਕ ਹੈ ਜੀ, ਹਾਂਜੀ
ਤੇ ਉਹ ਕੋਹੇ ਨੂਰ ਦਾ ਇਹਦੇ ਪਿੱਛੇ ਕੱਟੀ ਆ ਜੀ ਬੱਚਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਵੀਰ ਨੇ ਮੈਨੂੰ ਕਿਹਾ ਸੀ, ਆਂਦਾ ਵੀ ਬੇਸ਼ੱਕ ਵੀਰ ਤੁਸੀਂ ਪਹੁੰਚ ਕਰ ਜਾਓ, ਵਿਜ਼ਿਟ ਕਰ ਜਾਓ, ਦੋ ਟਾਈਮ ਨਹੀਂ ਚਾਹੇ ਤਿੰਨ ਟਾਈਮ, ਇੱਕ ਖਾਲੀ ਕਰ ਦਾਂਗੇ, ਦੋ ਟਾਈਮ ਸਾਡੇ ਘਰੋਂ ਦੋ ਟਾਈਮ ਵੀਰਾਂ ਨੂੰ ਚਵਾ ਕੇ ਪੇਸ਼ਕਸ਼ ਕਰ ਦਿਓ ਵੀਡੀਓ, ਠੀਕ ਆ ਜੀ। ਪਰ ਸਮਾਂ ਥੋੜਾ ਜਿਹਾ ਦੋਸਤੋ ਸ਼ਡਿਊਲ ਬਿਜੀ ਹੋਣ ਕਰਕੇ ਦੋ ਟਾਈਮ ਆਪਾਂ ਚਵਾਈ ਚਲੋ ਨਹੀਂ ਕਰਕੇ ਵਿਖਾ ਸਕਦੇ ਸੀਗੇ। ਤੇ ਫਿਲਹਾਲ ਮੈਂ ਕਿਹਾ ਵੀਰ ਜੋ ਵੀ ਥੱਲੇ ਹੈਗਾ ਮੌਕੇ ਤੇ ਤੂੰ ਦੱਸ ਦੇਵੀਂ, ਰਿਐਲਿਟੀ ਦੇ ਵਿੱਚ ਅੱਧਾ ਕਿਲੋ ਕਿਲੋ ਵੀਰਾਂ ਦਾ ਵੀ ਆਪਾਂ ਘੱਟ ਹੀ ਦੱਸਾਂਗੇ। ਇੱਥੇ ਆਣ ਕੇ ਵੀਰ ਕੋਈ 13 ਕਿਲੋ ਚਵਾਈ ਕਰ ਲੇ, ਪਰ 12 ਕਿਲੋ ਆਂਦਾ ਵੀ ਮੇਰਾ ਵੀਰ ਕੋਈ ਮੰਨ ਕੇ ਮੇਰੇ ਨਾਲ ਸੌਦਾ ਕਰ ਲੇ, ਹੋਵੇ ਨਾ ਹੋਵੇ ਤਾਂ ਦੋਸਤੋ 13 ਕਿਲੋ ਆ। ਕੱਦ ਵੱਡਾ, ਇੱਕ ਵਾਰੀ ਪੂਰਾ ਸਟਰਕਚਰ ਤੁਹਾਨੂੰ ਆਪਾਂ ਇਸ ਮੱਝ ਦਾ ਦਿਖਾ ਦਿੰਦੇ ਆ। ਸੋ ਬਾਡੀ ਸਟਰਕਚਰ ਦੇਖੋ ਤੁਸੀਂ, ਠੀਕ ਆ ਜੀ। ਤੇ ਕੱਦ ਬੁੱਤ ਵਾਲੀਆਂ ਮੱਝਾਂ ਵੈਸੇ ਜਿਹੜੇ ਜਿੰਨੇ ਪਸ਼ੂ ਵੀ ਤੁਸੀਂ ਆਓਗੇ ਦੋਸਤੋ ਘਰੇ ਰੱਖੇ ਆ, ਸਾਰੇ ਇੱਕੋ ਜਿਹੇ ਹਾਈਟ ਕੱਦ ਵਾਲੇ ਆ, ਪੂਰੇ ਵੱਡੇ ਆ। ਤੇ ਮਗਰ ਅੱਛਾ ਵੀਰ ਗੁਰਪ੍ਰੀਤ, ਜਿਹੜੀ ਆ ਕੱਟੀ ਆ ਗਈ, ਇਹ ਕਿਹੜੇ ਸੀਮਨ ਦੀ ਆ?
ਇਹ ਕੋਹੇ ਨੂਰ ਦੀ ਆ ਜੀ, ਲక్ష్ਮੀ ਡੇਅਰੀ ਵਾਲਿਆਂ ਦਾ ਜਿਹੜਾ ਕੋਹੇ ਨੂਰ ਆ ਉਹਦਾ ਬੱਚਾ।
ਲਓ ਦੋਸਤੋ ਲక్ష్ਮੀ ਡੇਅਰੀ ਵਾਲੇ, ਠੀਕ ਆ, LDF Lakshmi dairy farm ਵਾਲੇ ਕੋਹੇ ਨੂਰ ਬੁੱਲ ਦੀ ਇਹ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ।
ਸੋ ਕੱਟੀ ਵੀ ਬਿਲਕੁਲ ਤੁਸੀਂ ਵੇਖ ਸਕਦੇ ਚੰਗੇ ਬੁੱਲ ਦੀ ਆ, ਚੰਗੇ ਬਾਪ ਦੀ ਧੀ ਆ।
ਤੇ ਬਹੁਤ ਸੋਹਣੀ ਕੱਟੀ ਆ, ਠੀਕ ਆ।
ਮੱਝ ਉਦਾਂ ਜੀ 15-16 ਕਿਲੋ ਵਾਲੀ ਆ, ਗਰਮੀ ਕਰਕੇ 13 ਤੇ ਚੱਲਣ ਡਈ ਹੁਣ।
ਹਾਂ,
ਉਦਾਂ 16 ਲੀਟਰ ਇਹਦੇ ਥੱਲੇ ਦੁੱਧ ਨੈਟ 16 ਕਿਲੋ ਵਾਲੀ ਆ, ਇਹ ਕੋਈ 12-13 ਕਿਲੋ ਵਾਲੀ ਨਹੀਂ ਹੈਗੀ, 15-16 ਕਿਲੋ।
ਅੱਛਾ, ਠੀਕ ਆ ਜੀ। ਆ ਪਿਛਲੇ ਸੂਬੇ
ਆਪਾਂ ਪਰ ਝੂਠ ਨਹੀਂ ਮਾਰਨਾ, ਜਿੰਨਾ ਤਿਆਰ ਆ ਓਨਾ ਹੀ ਕਵਾਂਗੇ। 13 ਲੀਟਰ ਦੁੱਧ ਤਿਆਰ ਆ ਜੀ ਪੂਰਾ।
ਬਿਲਕੁਲ ਜੀ।
ਕੋਈ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪ ਜਿੰਨੇ ਵਾਰੀ ਮਰਜ਼ੀ ਸਾਈ ਬਿਆਨਾ ਕਰ ਲੇ, ਆਪ ਦਾ ਪੂਰੀ ਰੀਹ ਲਾ ਲੇ, ਭਾਵੇਂ 3 ਦਿਨ ਲਗਾਤਾਰ ਚੋਲੇ ਮੱਝ, ਆਪਦੀ ਸਵੇਰੇ ਖਾਲੀ ਕਰ ਲੇ, ਉਸ ਤੋਂ ਬਾਅਦ 3 ਟਾਈਮ ਚੋਲੇ, ਇਸ ਗੱਲ ਦੀ ਆਪਣੀ ਗਰੰਟੀ ਆ ਜੀ।
ਹਾਂ, ਹੂੰ ਜੀ, ਹੂੰ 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 ਬਿਲਕੁਲ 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 ਬਿਲਕੁਲ। ਲਓ ਦੋਸਤੋ, ਜਿਹੜਾ ਕੋਈ ਪਸ਼ੂ ਦੋਸਤੋ ਕੋਈ 12 13 ਵਾਲਾ, ਉੱਥੇ ਆਪਾਂ ਇੱਕ ਗੱਲ ਤਾਂ ਜ਼ਰੂਰ ਧਿਆਨ ਦੇਣ ਵਾਲੀ ਆ ਵੀ ਚੰਗੀ ਸੇਵਾ ਕਰਕੇ ਕੋਈ 15 ਲੀਟਰ ਤੋਂ ਪਲੱਸ ਚਵਾਈ ਕਰ ਸਕਦੇ ਆ। ਇਹ ਨਹੀਂ ਹੈਗਾ ਵੀ 9-10 ਕਿਲੋ ਵਾਲੀ ਦੀ ਆਪਾਂ 15-16 ਲੀਟਰ ਚਵਾਈ ਕਰ ਲਾਂਗੇ। ਸੋ ਜਿੰਨਾ ਕੁ ਦੁੱਧ ਕਰਮ ਵਾਲੀ ਨੂੰ ਲੱਗਾ ਓਨਾ ਚਵਾਉਣਾ ਹੀ ਚਵਾਉਣਾ ਇਹਨੇ। ਆ ਵੇਖੋ।
ਜਿਹੜੀ ਮੱਝ ਇਹਦੇ ਚਵਾਈ ਲੱਗੀ, ਇਦਾਂ ਦੀ ਮੱਝ 1.5 ਲੱਖ ਵਾਲੀ, 2 ਲੱਖ ਵਾਲੀ ਦੇ ਵੀ ਨਹੀਂ ਚਵਾਈ ਹੁੰਦੀ, ਜਿੰਨੀ ਪੋਲੀ ਇਹਦੇ ਚਵਾਈ ਲੱਗੀ ਹੈ ਮੱਝ ਦੀ, ਇੰਨੀ ਪੋਲੀ ਹੈ।
ਅੱਛਾ ਜੀ। ਅੱਛਾ, ਬਾਕੀ ਵੀਰ ਗੁਰਪ੍ਰੀਤ, ਚਵਾਉਂਦੀ ਦੁੱਧ ਤੁਸੀਂ ਪਿਛਲੇ ਦੋ ਸੂਬੇ ਚਲੋ ਚੋਈ ਆ, ਲੰਮਾ ਟਾਈਮ ਵੀ ਚਵਾਉਂਦੀ ਆ ਦੁੱਧ?
ਹਾਂਜੀ ਹਾਂਜੀ, ਇਹ 8-9 ਮਹੀਨੇ ਲਗਾਤਾਰ ਐ ਵਧੀਆ ਮਿਲਦੀ ਹੈ ਜੀ, ਜਿਹਨੂੰ ਕਹਿ ਲਈਏ।
ਠੀਕ ਆ ਜੀ, ਠੀਕ ਆ, ਠੀਕ।
ਆਪਣੇ ਕੋਲ ਜਿੰਨੀਆਂ ਵੀ ਤੁਸੀਂ ਮੱਝਾਂ ਵੇਖੀਆਂ ਸਾਰੀਆਂ ਵਧੀਆ। ਆਪਣੇ ਪਿੰਡ ਆ ਕੇ ਕੋਈ ਪੁੱਛ ਸਕਦਾ ਵੀ ਇਹ ਮੱਝਾਂ ਆਈਆਂ ਕਿੱਥੋਂ ਆ।
ਹਾਂ, ਕਿੱਥੋਂ ਆਈ? ਹਾਂ, ਸਹੀ ਹੈ।
ਇਹ ਸਾਰੀਆਂ ਆਪਾਂ ਬਰੀਡ ਉਧਰੋਂ ਹਰਿਆਣੇੋਂ ਲਿਆਂਦੀ ਸੀ, 2019 ਦੇ ਵਿੱਚ ਮੱਝਾਂ ਆਈਆਂ, ਉਹ ਵੀ ਆਪਣੀਆਂ ਖੜੀਆਂ ਸਾਰੀਆਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਇੱਧਰ ਦੀਆਂ ਮੱਝਾਂ ਨਹੀਂ ਆ। ਇੱਕ ਤੇ ਕਹਿਣਾ ਹੁੰਦਾ ਨਾ ਬੰਦੇ ਨੇ ਵੀ ਇਹ ਹਰਿਆਣੇ ਆਈਆਂ, ਆਪਾਂ ਉਹ ਗੱਲ ਨਹੀਂ ਕਹਿੰਦੇ।
ਆਹ ਆਹ ਆਹ
ਆਪਾਂ ਕਹਿੰਦੇ ਵੀ ਦੁੱਧ ਵੇਖੋ, ਹਰਿਆਣੇ ਆਈ ਆ, ਪੰਜਾਬ ਜਿੱਥੋਂ ਵੀ ਹੈਗੀ ਆ, ਉਹਨੂੰ ਤੁਸੀਂ ਛੱਡੋ, ਤੁਸੀਂ ਦੁੱਧ ਵੇਖੋ।
ਆਹ ਆਹ ਦੁੱਧ ਵੇਖੋ ਬਿਲਕੁਲ। ਆ ਦੋਸਤੋ, ਇੱਕ ਡੇਅਰੀ ਫਾਰਮਰ ਬੰਦਾ ਜਿਹੜਾ ਹੈਗਾ ਉਹ ਦੁੱਧ ਵਾਸਤੇ ਪਸ਼ੂ ਖਰੀਦ ਰਿਹਾ, ਤੇ ਦੁੱਧ ਵੇਖ ਕੇ ਮੇਰਾ ਵੀਰ ਸੌਦਾ ਕਰਿਆ ਕਰੋ। ਜਿੰਨਾ ਹੁਣ ਮੌਕੇ ਤੇ ਆ ਉਹਦਾ ਤੁਸੀਂ ਸੌਦਾ ਕਰਨਾ, ਉਹਦੇ ਤੁਸੀਂ ਪੈਸੇ ਦੇਣੇ ਆ। ਅੱਗੇ ਤੁਸੀਂ 14 ਕਰ ਲੈਂਦੇ ਹੋ, 15 ਕਰ ਲੈਂਦੇ ਹੋ, ਉਹ ਤੁਹਾਡੀ ਅੱਗੇ ਖੇਚਲ ਆ, ਤੁਹਾਡੀ ਮਿਹਨਤ ਆ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਤੇ ਥਣ ਲੇਵਾ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਦਿਖਾਉਣੇ ਆ। ਦੋ ਪਾਸੇ ਮਿਲਕ ਵੇਨ ਜਿਹੜੀ ਦੋਸਤੋ ਮੋਟੀ ਆ, ਮੋਟੀ ਮਿਲਕ ਵੇਨ। ਬਾਕੀ ਆਰਡਰ ਉਡਰ ਦੀ ਕੁਆਲਿਟੀ ਚੰਗੀ ਆ, ਥਣ ਲੇਵਾ ਬਿਲਕੁਲ ਇਕਸਾਰ ਪੱਧਰ ਵਿਖਾਲਾ। ਤੇ ਵੀਰ ਗੁਰਪ੍ਰੀਤ, ਸੁਬਾਹ ਚਵਾਈ ਕਿੰਨੇ ਵਜੇ ਕੀਤੀ ਇਹਦੀ?
ਇਹਦੀ ਵੀਰੇ ਆਪਾਂ 7 7:30 ਦਾ ਟਾਈਮ ਦੇ ਵਿੱਚ ਕੀਤੀ ਹੈ ਜੀ।
ਲਓ ਜੀ, 7:30 7 ਵਜੇ ਚਵਾਈ ਆ। ਹੁਣ ਦੋਸਤੋ ਕੋਈ ਤੁਹਾਨੂੰ 12:45 ਵਜੇ ਦਾ ਸਮਾਂ ਆਪਾਂ ਨੋਟ ਕਰਾ ਦਿੱਤਾ। ਤੇ ਚੋਣ ਚਾਣ ਜਿਹੜੀ ਦੋਸਤੋ ਬੰਬੇ ਪਾਸ ਆ, ਉਹ ਮੇਰਾ ਵੀਰ ਕਿਸੇ ਨੇ ਪੈਸੇ ਖਰਚ ਕਰਨੇ ਆ, ਹਰ ਵਾਰ ਮੈਂ ਕਹਿੰਦਾ।
ਕੋਈ ਭੂਰ ਛੱਟਾ ਨਹੀਂ, ਕੋਈ ਕੁਛ ਨਹੀਂ, ਇਹ ਮਾਸਾ ਜਿੰਨੀ ਭੂਰ ਨਹੀਂ ਆਉਂਦੀ ਜੀ, ਮਾਸਾ ਜਿੰਨੀ ਵੀ ਜਿਹਨੂੰ ਕਹਿ ਦਿੰਦੇ।
ਠੀਕ ਆ ਜੀ। ਅੱਛਾ ਵੀਰ ਗੁਰਪ੍ਰੀਤ, ਇੱਕ ਵਾਰੀ ਖੋਲ ਕੇ ਮਾੜਾ ਤੋਰ ਕੇ ਦਿਖਾਈਏ ਵੀਰਾਂ ਨੂੰ, ਚਾਹੇ ਇਧਰੋਂ ਅੰਦਰ ਹੀ ਤੋਰ ਦਿਆ ਜੇ। ਲਓ ਦੋਸਤੋ, ਜੈਨੂਅਨ ਇੱਕ ਗੱਲ ਕਰੀਏ ਵੀ ਜਿਹੜੇ ਵੀਰ ਨੇ ਘਰੇ ਰੱਖਣੀ ਆ, ਠੀਕ ਆ ਜੀ, ਇੱਕ ਮੇਰਾ ਵੀਰ ਕੋਈ ਪਸ਼ੂ ਲੱਭ ਰਿਹਾ, ਚੰਗਾ ਪਸ਼ੂ ਧੰਨ ਘਰੇ ਰੱਖਣ ਦਾ ਸ਼ੌਕੀਨ ਆ ਵੀਰ, ਕੋਈ ਘਰੋਂ ਖਰੀਦਣਾ ਚਾਹੁੰਦਾ ਤਾਂ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ। ਮੱਝ ਚੰਗੀ ਆ, ਖਰੀ ਆ, ਹਾਈਟ ਹੂਈਟ ਸੋਹਣੀ ਆ ਮੱਝ ਦੀ। ਬਾਕੀ ਥੱਲਿਓਂ ਵੀ ਤੁਸੀਂ ਵਿਖਾਲਾ ਵੇਖ ਲਓ, ਜਿਵੇਂ ਜਿਵੇਂ ਹੁਣ ਸ਼ਾਮ ਦੀ ਚਵਾਈ ਵੱਲ ਪਸ਼ੂ ਜਾ ਰਿਹਾ ਉਵੇਂ ਤਿਆਰੀ ਜਿਹੜਾ ਦੋਸਤੋ ਕਰੀ ਜਾ ਰਿਹਾ, ਠੀਕ ਆ।
ਬਾਕੀ ਸ਼ੋਰਟੀ ਸ਼ਾਰਟੀ ਪੂਰੀ ਆ ਦੋਸਤੋ ਇਸ ਮੱਝ ਦੀ। ਮੇਰਾ ਵੀਰ ਕੋਈ ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ, ਦੂਰੋਂ ਨੇੜਿਓਂ ਕੋਈ ਆ ਰਿਹਾ ਮੇਰਾ ਭਰਾ, ਹਰ ਵਾਰ ਆਪਾਂ ਕਹਿ ਦਿੰਦੇ ਆ, ਪਰ ਇੱਥੇ ਆਣ ਕੇ ਤੁਸੀਂ ਚੋ ਕੇ ਜਿੰਨਾ ਕਿਹਾ ਓਨਾ ਦੁੱਧ ਤਸੱਲੀ ਜ਼ਰੂਰ ਕਰੋਗੇ। ਅੱਛਾ, ਤੇ ਵੀਰ ਗੁਰਪ੍ਰੀਤ ਦੀ ਡਿਮਾਂਡ ਵੀ ਦੱਸ ਦਈਏ ਨਾਲ ਦੀ ਨਾਲ ਵੀ ਕੀ ਕਰਾਂਗੇ ਮੁੱਲ?
ਇਹਦੀ ਡਿਮਾਂਡ ਆ ਜੀ ਆਪਾਂ 1.25 ਕਰਦੇ ਆ ਜੀ।
1.25।
ਹਾਂਜੀ, ਕੋਈ ਉਹਦੇ ਚੋਂ ਇਹ ਨਹੀਂ ਆ ਵੀ ਛੋਟ ਛੂਟ ਵਾਲਾ ਨਹੀਂ, ਜਿਹੜਾ ਲੈਣਾ ਉਹੀ ਆਪਾਂ ਮੰਗਿਆ।
ਹੂੰ ਹੂੰ
ਠੀਕ ਆ ਜੀ। ਇਹ 15-16 ਕਿਲੋ ਵਾਲੀ ਮੱਝ ਆ, 12-13 ਕਿਲੋ ਵਾਲੀ, 13 ਕਿਲੋ ਨੈਟ ਗਰਮੀ ਨਾ ਤੇ ਹੁੰਦੀ, ਥੋੜਾ ਸਰਦੀ 'ਚ ਆ ਕੇ ਸੂੰਦੀ ਤਾਂ ਆਪਾਂ ਇੰਨਾ ਚਵਾ ਵੀ ਦਿੰਦੇ।
ਹੂੰ ਹੂੰ ਬਿਲਕੁਲ ਬਿਲਕੁਲ
ਇੱਕ ਟਾਈਮ ਦਾ 8 ਕਿਲੋ ਹੁੰਦਾ, ਲੇਵਾ ਹੀ ਦੱਸਣ ਡਿਆ ਜੀ ਥੱਲੇ ਮੱਝ ਦਾ।
ਸਹੀ ਹੈ, ਸਹੀ ਹੈ। ਉਹ ਦੋਸਤੋ ਬਾਕੀ ਇੱਕ ਨਿਗਾਹ
ਬਾਕੀ ਚੋ ਕੇ ਪਤਾ ਲੱਗ ਹੀ ਜਾਂਦਾ ਜੀ। ਹਾਲੇ ਦੁੱਧੋਂ ਵਧੂਗੀ ਇਹ ਜੀ, 13-14 ਦਿਨ ਹੋਏ ਇਹਨੂੰ ਸੂਈ ਨੂੰ।
ਸਹੀ ਹੈ ਜੀ। ਸੋ ਬਾਕੀ ਫਾਰਮਰ ਵੀਰਾਂ ਦੀ ਨਿਗਾਹ ਦੋਸਤੋ ਚਾਹੀਦੀ ਹੈ, ਜਿਹੜੇ ਵੀਰ ਰੂਟੀਨ ਦੇ ਵਿੱਚ ਕੰਮ ਕਰਦੇ ਆ, ਡੇਲੀ ਮਾਲ ਡੰਗਰ 'ਚ ਰਹਿੰਦੇ ਆ, ਇੱਕ ਵੇਖਦਿਆਂ ਸਾਰੇ ਤੁਹਾਨੂੰ ਝਲਕ ਤੋਂ ਅੰਦਾਜ਼ਾ ਹੋ ਜਾਊਗਾ, ਠੀਕ ਹੈ ਜੀ। 15-16 ਕਿਲੋ ਵਾਲੇ ਪਸ਼ੂ ਦਾ ਭਾਂਡਾ ਕਿੱਡਾ ਹੋਣਾ ਚਾਹੀਦਾ। ਮਗਰ ਕੱਟੀ ਆ, ਠੀਕ ਹੈ ਜੀ, ਤੇ ਕੱਟੀ ਵੀ ਬਹੁਤ ਖੂਬਸੂਰਤ। ਤੇ 1,25,000 ਆ, 1.25 ਲੱਖ ਦੋਸਤੋ ਡਿਮਾਂਡ ਆ, ਵਿੱਚੋਂ ਵੀਰਾਂ ਦਾ ਮਨ ਮਰਜ਼ੀ ਨਾਲ ਖੁਸ਼ੀ ਨਾਲ ਥੋੜਾ ਬਹੁਤਾ ਕੋਈ ਛੋੜ ਛੱਪੇ ਕਰਾਂਗੇ, ਜ਼ਿਆਦਾ ਗੁੰਜਾਇਸ਼ ਨਹੀਂ। ਅੱਛਾ ਵੀਰ ਗੁਰਪ੍ਰੀਤ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ, ਇਹ ਸੂਆ ਕਿੰਨਵਾਂ ਗਾਂ ਸੂੰਦੀ ਆ?
ਇਹ ਵੀ ਤੀਜਾ ਸੂਏ ਸੂਣਾ ਜੀ ਇਹਨੇ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਸਮਾਂ ਇਹਦਾ ਕਿੰਨਾ ਕੁ ਬਾਕੀ ਹੈ ਜੀ?
ਇਹਦੇ ਦਿਨ 10 ਤਰੀਕ ਨੂੰ ਪੂਰੇ ਹੁੰਦੇ ਆ ਜੀ।
10 ਤਰੀਕ ਨੂੰ।
ਹਾਂਜੀ।
ਲਓ ਜੀ, 10 ਤਰੀਕ ਨੂੰ ਦੋਸਤੋ ਦਿਨ ਪੂਰੇ ਆ 10 ਇਸ ਅਗਸਤ ਦੇ ਵਿੱਚ। ਹੁਣ ਤਕਰੀਬਨ ਅੱਜ 4-6 ਦਿਨ ਹਜੇ ਬਾਕੀ ਆ, ਠੀਕ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਮੱਝਾਂ ਦੋਸਤੋ ਜਿੰਨੀਆਂ ਵੀ ਆ ਵੀਰ ਦੇ ਕੋਲ ਸਾਰੀਆਂ ਮੋਹਰਾ ਬਰੀਡ ਦੇ ਵਿੱਚ ਹੀ ਆ। ਤੇ ਥਣ ਲੇਵੇ ਦੀ ਤੁਸੀਂ ਆਹ ਦੇਖੋ, ਠੀਕ ਹੈ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ ਤੇ ਵਿਰਲ ਬੁਰਲ ਕਾਫੀ ਸੋਹਣੀ ਆਪਸੀ ਥਣਾਂ ਦੀ। ਹਜੇ ਨਾਰਮਲੀ ਤੁਸੀਂ ਦੇਖੋਗੇ ਦੋਸਤੋ ਲਾਉਣਾ ਲੂਣਾ ਹਜੇ ਸਟਾਰਟ ਹੀ ਕੀਤਾ। ਵੇਨ ਕਾਫੀ ਸੋਹਣੀ ਵਾਲ ਖਾਂਦੀ ਹੋਈ, ਠੀਕ ਹੈ ਜੀ, ਦੋਵੇਂ ਪਾਸੇ। ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਇੱਕ ਪਾਸੇ ਦੋਸਤੋ ਜਿਹੜਾ ਖੋਕ ਆਪਾਂ ਦੱਸ ਦਿੰਦੇ ਆ ਵੀ ਵਿੱਚ ਖੋਕ ਲੱਥਾ ਇੱਕ ਬੰਨੇ, ਠੀਕ ਹੈ, ਕੈਪ ਲੱਥਾ ਸਿੰਗ ਦਾ। ਤੇ ਆਹ ਫੇਸ ਕੁਆਲਿਟੀ ਤੋਂ ਆ। ਤੀਜਾ ਸੂਆ ਇਸ ਮੱਝ ਨੇ ਸੂਣਾ। ਤੇ ਦੂਜਾ ਸੂਆ ਵੀਰ ਘੱਟੋ ਘੱਟ ਵੀ ਚਲੋ ਆਪਾਂ ਜੈਨੂਅਨ ਗੱਲ ਕਰਦੇ ਹਾਂ, ਕਿੰਨਾ ਕੁ ਆਪਾਂ ਨਾਰਮਲੀ ਚੋਇਆ ਇਹਦਾ ਦੁੱਧ?
ਇਹਦੇ ਥੱਲੇ ਹੀ ਇਹ ਦੂਜੇ ਸੂਏ ਦਾ 10, 11, 12 ਦੇ ਵਿੱਚ ਵਿੱਚ ਚੱਲੀ ਆ।
ਹਾਂਜੀ, ਠੀਕ ਹੈ ਜੀ।
ਮਤਲਬ ਕਿ ਇਹ ਆਪਾਂ ਕਹਿ ਸਕਦੇ ਹਾਂ ਵੀ ਝੂਠ ਨਹੀਂ ਮਾਰਨਾ, ਸੂਣ ਵਾਲਾ ਡੰਗਰ ਆਪਾਂ ਝੂਠ ਮਾਰ ਸਕਦੇ ਹਾਂ ਵੀ ਇਹ 16 17 ਕਿਲੋ ਵਾਲੀ ਆ ਜੀ, 18 ਕਿਲੋ ਵਾਲੀ, ਕਿਉਂਕਿ ਹਾਲੇ ਦੇ ਨੇ ਸੂਣਾ ਵਾ, ਆਪਾਂ ਝੂਠ ਮਾਰ, ਪਰ ਉਹ ਕੰਮ ਨਹੀਂ ਕਰਨਾ ਆਪਾਂ ਜਿਹੜਾ ਲੋਕ ਕਰਦੇ ਅੱਜ ਕੱਲ੍ਹ।
ਜੀ ਜੀ। ਹੂੰ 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 ਹੂੰ
ਇਹਦੇ ਥੱਲੇ ਆਪਾਂ 10 11 ਦੇ ਵਿੱਚ ਵਿੱਚ ਚੱਲਦੀ ਰਹੀ ਹੈ ਦੂਜੇ ਸੂਏ ਆਪਣੇ ਤੋਂ।
ਹੂੰ ਜੀ।
12 ਕਿਲੋ ਵਾਲੀ ਮੱਝ ਹੈਗੀ ਆ ਚੰਗੀ ਸੇਵਾ ਦੇ।
ਹਾਂ,
ਥੋੜਾ ਮੌਸਮ ਸਹੀ ਹੋਵੇ, ਠੰਡਾ ਹੋਵੇ, 12 ਕਿਲੋ ਵਧੀਆ ਖੁੱਲਾ ਡੁੱਲਾ ਦੁੱਧ ਦੇ।
ਐਡੀ ਮੱਝ ਆ ਵੀ ਐਡਾ ਤਾਂ ਨਾਰਮਲ ਚਵਾ ਦੂ।
ਹਾਂ ਹਾਂ, ਬਿਲਕੁਲ ਨਾਰਮਲ ਦੁੱਧ 12 ਕਿਲੋ, ਉਹ 16 ਕਿਲੋ, ਉਹ ਪੀਕ ਤੇ 16 ਕਿਲੋ ਚੱਲਦੀ ਆ ਮੱਝ ਜੋ ਮੌਸਮ ਠੰਡਾ ਹੋਵੇ।
ਬਿਲਕੁਲ ਬਿਲਕੁਲ ਸਹੀ ਆ ਜੀ, ਬਿਲਕੁਲ।
ਇਹ 12 ਕਿਲੋ, 6 ਕਿਲੋ ਇੱਕ ਟਾਈਮ ਦਾ।
ਲਓ ਦੋਸਤੋ ਜਿਹਦਾ ਅੱਜ ਰੈਡੀ ਆ ਆ ਕਿਤੇ, ਬਿਲਕੁਲ।
ਭਾਈ 6 ਕਿਲੋ ਜੋ ਦੁੱਧ ਮਿਣੀਏ ਨਾ ਉਦੋਂ ਪਤਾ ਲੱਗਦਾ ਵੀ 6 ਕਿਲੋ ਹੁੰਦਾ ਕੀ ਆ। 6 ਕਿਲੋ 12 ਕਿਲੋ ਕਹਿ ਤੇ ਦਿੰਦੇ ਆ ਸਾਰੇ ਵੀ 12 ਕਿਲੋ 12 ਕਿਲੋ।
ਹਾਂ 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 ਆਹ
ਆਪਾਂ 7-8 ਵਾਲੀ ਨੂੰ ਕਹਿ ਤੇ ਦਿੰਦੇ ਆ ਵੀ 12 ਕਿਲੋ 12 ਕਿਲੋ, ਜਦੋਂ ਮਿਣੀਏ ਪਤਾ ਉਦੋਂ ਲੱਗਦਾ 12 ਕਿਲੋ ਦੁੱਧ ਕੀ ਆ। ਤੇ 12 ਕਿਲੋ ਵੀਰ ਜੀ ਦੁੱਧ ਤੇ ਚੱਲੂਗੀ, ਆਪਣੀ ਗਰੰਟੀ ਹੈ, ਝੂਠ ਨਹੀਂ ਮਾਰਨਾ ਆਪਾਂ ਇਸ ਗੱਲ ਦਾ ਵੀ ਇਹ 14 ਦੇ ਚੱਲੂਗੀ ਜਾਂ 15 ਦੇ ਚੱਲੂਗੀ।
ਸਹੀ ਹੈ ਜੀ, ਸਹੀ ਹੈ। ਲਓ ਵੀ ਦੋਸਤੋ, ਵੀਰ ਨੇ ਪਹਿਲਾਂ ਕਿ ਡਿਸਕਸ ਕੀਤੀ ਜਾਂਦਾ ਵੀ ਆਪਣਾ ਕਿਹੜਾ ਵਪਾਰ ਦਾ ਕੰਮ ਆ, ਬਾਟਾਂ ਦਾ ਵੀ ਅੱਜ ਕੱਲ੍ਹ ਬਹੁਤ ਉੱਪਰ ਹੇਠਾਂ ਕੰਮ ਚੱਲੀ ਜਾਂਦਾ, ਤੇ ਥੋੜਾ ਜਿਹਾ ਸਾਰੇ ਵੀਰਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਅਗਲਾ ਹਰ ਕੋਈ ਜਿੰਨੇ ਦੱਸਿਆ ਜਾਂਦਾ ਦੁੱਧ ਓਨੇ ਪੈਸੇ ਲਾਉਂਦਾ ਓਨੇ ਦੁੱਧ ਦੇ।
ਤੇ ਵੀਰਾਂ ਦਾ ਵੀ ਆਪਾਂ ਘਰੋਂ ਸੇਲ ਕਰਦੇ ਆ, ਕੋਈ ਵਧਾ ਚੜਾ ਕੇ ਗੱਲ ਨਹੀਂ ਕਰਦੇ ਕਿ ਆਪਾਂ, ਤੇ ਜੋ ਅਕਸਰ ਕੀਤੀ ਜਾਂਦੀ ਹੈ ਲੋਕਾਂ ਦੁਆਰਾ, ਵੀਰਾਂ ਦੁਆਰਾ। ਤੇ ਫਿਲਹਾਲ ਦੋਸਤੋ ਇਹ ਤੁਸੀਂ ਮੱਝ ਦੇਖ ਲਓ, ਤੇ ਦਿਨ ਹਜੇ ਲੈ ਜੂਗੀ ਖੋਲੇ ਡੋਲੇ, 8 ਲੈ ਜੇ, 7 ਲੈ ਜੇ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਪੁੱਠੇ ਪਾਠੇ ਤੋਂ ਤੁਸੀਂ ਵੇਖੋ ਉਚਾਈ ਕਾਫੀ ਹੈ, ਜਿਵੇਂ ਇੱਕ ਆਪਾਂ ਸਿੰਗਲ ਹੱਡੀ ਦੇ ਵਿੱਚ ਪਸ਼ੂ ਕਹਿੰਦੇ ਆ, ਉਚਾਈ ਉੱਚੀ ਪੁੱਠੇ ਦੀ ਬਹੁਤ, ਤੇ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ ਜੀ। ਮੱਝਾਂ ਆਲਮੋਸਟ ਜਿੰਨੀਆਂ ਰੱਖੀਆਂ ਸਾਰੀਆਂ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਤੇ ਖੁਰਨ ਵਾਲੀਆਂ ਮੱਝਾਂ ਦੁੱਧ ਵਾਲੀਆਂ ਨੇ, ਠੀਕ ਆ ਜੀ। ਅਸਲ ਦੇ ਵਿੱਚ ਬਹੁਤੇ ਵੀਰ ਆਪਾਂ ਵੇਖਦੇ ਵੀ ਚੰਮ ਚੁੰਮ ਚੜਿਆ ਹੋਵੇ, ਤੇ ਉਹ ਅੱਗੇ ਵੀਰ ਡਿਸਕਸ ਕਰਨ ਡਿਆ ਸੀਗਾ ਵੀ ਉਹ ਜਿਹੜੇ ਪਸ਼ੂ ਵੀ ਕੋਈ ਖਾਸ ਦੁੱਧ ਨਹੀਂ ਕੱਢਦੇ ਕਿ ਮੋਟੀ ਚਮੜੀ ਵਾਲੇ। ਸੋ ਪਤਲੀ ਚਮੜੀ ਦੇ ਵਿੱਚ ਇਹ ਮੱਝ ਆ, ਤੇ ਨਾਰਮਲੀ 11 ਲੀਟਰ, 12 ਲੀਟਰ, 11 ਲੀਟਰ ਚਵਾਉਣਾ ਚਾਹੀਦਾ ਇਹਨੂੰ। ਜਾਂ ਵੀਰ ਗੁਰਪ੍ਰੀਤ ਖੋਲ ਕੇ ਤੋਰੀਏ ਇਹਨੂੰ ਵੀ। ਸੋ ਕੱਦ ਕਾਠੀ ਇਸ ਮਹਿੰ ਦੀ ਵੀ ਜਿਹੜੀ ਦੋਸਤੋ ਚੰਗੀ ਆ, ਤੇ ਪਿਛਲੇ ਸੂਏ ਵੀ ਤੁਹਾਨੂੰ ਦੱਸਤਾ ਵੀਰ ਨੇ ਵੀ 10 ਕੁ ਲੀਟਰ, 11 ਕੁ ਲੀਟਰ ਦੀ ਚਵਾਈ ਜਿਹੜੀ ਨਾਰਮਲ ਕੀਤੀ ਆ ਇਸ ਮੱਝ ਦੇ ਥੱਲਿਓਂ। ਤੇ ਫਿਲਹਾਲ ਇਸ ਵਾਰ ਵੀ ਹੁੰਦਾ ਵੀ ਆਪਾਂ ਇਹ ਨਹੀਂ ਕਹਿਣਾ ਵੀ ਜੇ ਗੱਭਣ ਆ ਤੇ ਕੋਈ 16 ਲੀਟਰ ਦੇਊਗੀ, ਜਿਵੇਂ 15 ਲੀਟਰ ਦਊਗੀ। ਸੋ ਜਿੰਨਾ ਦੋਸਤੋ ਪਿਛਲੇ ਸੂਏ ਦੁੱਧ ਦਿੱਤਾ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਪਿਛਲੇ ਸੂਏ 11 ਕੁ ਲੀਟਰ, ਇਸ ਵਾਰ ਵੀ ਕੋਈ 11 12 ਲੀਟਰ ਮੇਰਾ ਵੀਰ ਕੋਈ ਅੰਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
12 ਦੇ ਚੱਲਦੀ ਰਹੀ ਹੈ ਜੀ, 11 ਤੋਂ 10 ਦੇ ਵਿੱਚ 12 ਦੇ ਚੱਲਦੀ ਰਹੀ ਹੈ।
ਸੋ ਕੱਦ ਚੰਗਾ, ਵਜਨ ਲੋਡ ਬਹੁਤ ਆ ਦੋਸਤੋ, ਹਾਈਟ ਸੋਹਣੀ ਆ, ਪਤਲਾ ਪਿੰਡਾ, ਥਣ ਲੇਵੇ ਦੀ ਸਾਫ ਸੁਥਰੀ ਆ, ਵਿਖਾਲਾ ਬਿਲਕੁਲ ਬੈਕ ਸਾਈਡ ਤੋਂ ਜੇਕਰ ਆਪਾਂ ਤੁਹਾਨੂੰ ਦਿਖਾਈਏ ਤੇ ਪੱਧਰ ਵਿਖਾਲਾ, ਠੀਕ ਆ ਜੀ। ਭਾਂਡਾ ਭੁੰਡਾ ਸੋਹਣਾ ਥੱਲਿਓਂ ਕਰਮਾਂ ਵਾਲੀ ਦਾ, ਠੀਕ ਆ ਜੀ। ਸੋ ਜਿੰਨੀ ਵੀ ਆ ਖਰੀ ਆ, ਬਟਨਾਂ ਵਾਲਾ ਲੇਵਾ ਅਕਸਰ ਆਪਾਂ ਜਿਹੜਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਤੇ ਚੰਗੇ ਚਲੋ ਪਸ਼ੂ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ। 11 12 ਲੀਟਰ ਦੁੱਧ ਵੀ ਬਹੁਤ ਹੁੰਦਾ, ਜਿਵੇਂ ਅੱਗੇ ਵੀਰ ਦੀ ਗੱਲ ਹੁਣ ਥੋੜਾ ਨਹੀਂ ਹੁੰਦਾ ਗਾ, ਪਰ ਜਿਹੜਾ 8 ਕਿਲੋ ਨੂੰ 12 ਕਿਲੋ ਕਹਿਣਾ ਉਹਦੇ ਵਿੱਚ ਕਾਫੀ ਉਤਾਰ ਚੜ੍ਹਾਅ ਵਾਲੀ ਗੱਲ ਆ, ਠੀਕ ਆ। ਅੱਛਾ ਤੇ ਵੀਰ ਗੁਰਪ੍ਰੀਤ ਇਹਦੀ ਫਿਰ ਮੰਗ ਵੀਰੇ ਕੀ ਕਰਦੇ ਆ ਗੱਭਣ ਦੀ?
ਇਹਦਾ ਮੁੱਲ ਵੀ ਆਪਾਂ 1.10 ਵੀ ਕਰ ਸਕਦੇ ਆ, ਪਰ ਇਹਦਾ ਮੁੱਲ ਆਪਾਂ ਉਹ ਕਰਨਾ ਜਿਹੜਾ ਆਪਾਂ ਦੇ ਦੇਣਾ।
ਹਾਂ
ਇਹਦਾ ਛੋਟ ਛੱਪਾ ਉਹ ਨਹੀਂ ਆ ਵੀ ਕੋਈ ਬਾਹਲਾ ਕੋਈ 100-200 ਵਾਲੀ ਗੱਲ ਹੋਣੀ ਹੈ, ਮਾਨਤਾ ਨਹੀਂ ਕਿਸੇ ਵੀਰ ਦਾ ਇਹਦਾ।
ਹਾਂ
ਇਹ 95,000 ਦੀ ਆਪਾਂ ਨੈਟ ਦੇਣੀ ਆ।
95 ਦੀ।
ਹਾਂਜੀ।
ਲਓ ਜੀ ਗੁਰਪ੍ਰੀਤ ਵੀਰੇ ਇੱਕ ਨੰਬਰ ਬੋਲੀ ਆਪਣੇ।
ਮੇਰਾ ਨੰਬਰ ਹੈਗਾ ਜੀ 82649 33228।
ਹਾਂਜੀ ਠੀਕ ਹੈ ਭਰਾ।
ਹਾਂਜੀ।
ਤੇ ਲਓ ਵੀ ਦੋਸਤੋ ਇਹ ਨੰਬਰ ਹਰ ਵਾਰ ਦੀ ਤਰ੍ਹਾਂ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਉਹਨਾਂ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਡਿਟੇਲ ਲੈ ਲਿਓ, ਠੀਕ ਆ ਜੀ। ਸੋ ਪਸ਼ੂ ਚੰਗੇ ਆ, ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ। ਤੇ ਖਰੇ ਪਸ਼ੂ ਆ। ਸੋ ਜਿਹੜੇ ਮੇਰੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਇਸ ਢੰਗ ਦਾ ਤੁਸੀਂ ਪਸ਼ੂ ਲੱਭ ਰਹੇ ਜੇ ਤੇ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਪਿੰਡ ਘਰਿਆਲੇ ਵਿਜ਼ਿਟ ਕਰਨੀ ਹੈ ਦੋਸਤੋ, ਪੱਟੀ ਤਹਿਸੀਲ ਆ, ਤਰਨਤਾਰਨ ਸਾਹਿਬ ਜ਼ਿਲ੍ਹਾ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।